ਕਰਾਂ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸ਼੍ਰੀ ਚੰਦ ਜਿਗਰ ਦੇ ਟੁਕੜੇ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ 22 ਸਾਲ ਦੀ ਉਮਰ ਸੀ, ਉਸ ਸਮੇਂ ਸੁਲਤਾਨਪੁਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਸੁਲਤਾਨਪੁਰ ਵਿਖੇ ਜੈਰਾਮ ਤੇ ਬੇਬੇ ਨਾਨਕੀ ਜੀ ਦੇ ਘਰ ਮਹਿਲ ਵਿੱਚ ਹੋਇਆ। ਜਦੋਂ ਇਹਨਾਂ ਦਾ ਜਨਮ ਹੋਇਆ, ਇਹਨਾਂ ਦੇ ਕੰਨ ਮਾਸ ਦੇ ਮੁੰਦਰੇ ਪਏ ਹੋਏ ਸਨ ਤੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਇਹਨਾਂ ਦਾ ਪਿੰਡਾ ਇਸ ਤਰ੍ਹਾਂ ਸੀ ਕਿ ਭਭੂਤ ਲੱਗੀ ਹੋਈ ਸੀ, ਭਭੂਤ ਲੱਗੀ ਹੋਈ ਸੀ ਪਿੰਡੇ ਤੇ। ਜਟਾਵਾਂ ਸਨ, ਜਟਾਵਾਂ ਬਹੁਤ ਸੋਹਣੀਆਂ ਸਨ ਔਰ ਚਿਹਰਾ ਬੜਾ ਸੁੰਦਰ ਸੀ, ਬੜਾ ਮਨਮੋਹਨ ਸੀ, ਜਿਹੜਾ ਵੀ ਦੇਖਿਆ ਖਿੱਚਿਆ ਜਾਂਦਾ ਔਰ ਲਾਲੀ ਡੁੱਲ੍ਹ ਡੁੱਲ੍ਹ ਪੈਂਦੀ ਸੀ, ਝੱਲੀ ਨਹੀਂ ਸੀ ਜਾਂਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਜੋ ਹੋਏ, ਬੜਾ ਤੇਜ ਪ੍ਰਤਾਪ ਸੀ। ਜਿਹੜਾ ਵੀ ਦੇਖਿਆ ਸੀ ਹੰਸ ਹੰਸ ਕਰਦਾ ਸੀ। ਇਤਨਾ ਪ੍ਰਤਾਪ ਦੇਖ ਕੇ ਜਰਿਆ ਨਹੀਂ ਸੀ ਜਾਂਦਾ। ਇੰਨੇ ਚਿਹਰੇ ਦਾ ਪ੍ਰਤਾਪ ਸੀ, ਬਹੁਤ ਜ਼ਿਆਦਾ ਪ੍ਰਤਾਪ ਸੀ ਔਰ ਬਹੁਤ ਹੀ ਰੌਣਕਾਂ ਲੱਗ ਗਈਆਂ। ਸਾਰਿਆਂ ਨੂੰ ਪਤਾ ਲੱਗਾ ਕਿ ਬੇਬੇ ਨਾਨਕੀ ਦਾ ਭਤੀਜਾ ਹੋਇਆ ਹੈ। ਵੀਰਾਂ ਘੱਤ ਕੇ ਆਈਆਂ ਵਧਾਈਆਂ ਦੇਣ ਵਾਸਤੇ। ਇੱਕ ਆਂਦਾ, ਦੂਜਾ ਆਂਦਾ, ਚੌਥੇ ਨੂੰ ਪਤਾ ਲੱਗਾ, ਉਹ ਆਂਦਾ। ਸਾਰਾ ਪਿੰਡ ਹੀ ਵਧਾਈਆਂ ਦੇਣ ਵਾਸਤੇ ਆਉਣ ਲੱਗਾ। ਪੈਸੇ ਵਾਰੇ ਗਏ। ਤ੍ਰਿਪਤਾ ਜੀ ਆਪਣੇ ਪੋਤਰੇ ਨੂੰ, ਜੇਠੇ ਪੋਤਰੇ ਨੂੰ ਬਾਰ-ਬਾਰ ਚੁੰਮਦੀ, ਬਾਰ-ਬਾਰ ਆਪਣੀ ਛਾਤੀ ਨਾਲ ਲਾਉਂਦੀ, ਬਾਰ-ਬਾਰ ਠੰਡਕੀ ਦਿੰਦੀ। ਝਲਕ ਨਹੀਂ ਸੀ ਝੱਲੀ ਜਾਂਦੀ। ਉਹਦੇ ਚਿਹਰਾ ਖਿੜ ਗਿਆ ਔਰ ਖੁਸ਼ੀ ਦਾ ਟਿਕਾਣਾ ਨਾ ਰਿਹਾ। ਔਰ ਕਾਲੂ ਬੇਦੀ ਕਲਿਆਣ ਦਾਸ ਦਾ ਖੁਸ਼ੀ ਦਾ ਟਿਕਾਣਾ ਨਾ ਰਿਹਾ। ਗਰੀਬਾਂ ਨੂੰ ਦਾਨ ਪੁੰਨ ਵੰਡੇ ਗਏ, ਬੜੀਆਂ ਖੁਸ਼ੀਆਂ ਹੋਈਆਂ, ਬੜੇ ਹੀ ਮਾਇਆ ਵੰਡੀ ਗਈ ਗਰੀਬਾਂ ਵਿੱਚ। ਇਹਨਾਂ ਦੇ ਕੰਨਾਂ 'ਚ ਮੁੰਦਰਾਂ ਸੀ ਔਰ ਸ਼ੁਰੂ ਤੋਂ ਹੀ ਇਹਨਾਂ ਦੀ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿ ਇਹਨਾਂ ਦੇ ਸਰੀਰ ਤੇ ਭਭੂਤ ਮੱਲੀ ਹੋਵੇ। ਔਰ ਲਕਸ਼ਮੀ ਦਾਸ ਜੀ ਦਾ ਜਨਮ ਜਿਹੜਾ ਹੈ 53 ਵਿੱਚ ਹੋਇਆ। ਔਰ ਇਹਨਾਂ ਨੇ, baba shiri chand ji ਨੇ ਆਪਣੇ ਸਾਹਿਬਜ਼ਾਦੇ ਧਰਮ ਚੰਦ ਨੂੰ, ਜਿਸ ਨੂੰ ਭਗਵਾਨ ਸ਼੍ਰੀ ਚੰਦ ਜੀ ਨੇ 16 ਕੋਹ ਉੱਚੀ ਬਾਂਹ ਕਰਕੇ ਆਕਾਸ਼ ਦੇ ਉੱਤੋਂ ਲਾਹਿਆ ਸੀ, ਆਕਾਸ਼ ਦੇ ਉੱਤੋਂ ਲਾਹ ਲਿਆ ਸੀ। ਇਹ ਸਨ baba shiri chand ji. ਸ਼੍ਰੀ ਚੰਦ ਜੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਤੇ ਗਏ, ਪਹਿਲੀ ਉਦਾਸੀ ਤੇ ਜਾਣ ਲੱਗੇ ਤੇ ਸ਼੍ਰੀ ਚੰਦ ਜੀ ਨੂੰ ਬੇਬੇ ਨਾਨਕੀ ਦੀ ਕੁੱਛੜ ਸੰਭਾਲ ਗਏ। ਬੇਬੇ ਨਾਨਕੀ ਜੀ ਬੜੇ ਹੀ ਖੁਸ਼ ਹੋਏ। ਸਾਰਾ ਖਰਚਾ, ਸਾਰਾ ਭਾਰ ਉਹਨਾਂ ਨੂੰ ਕੁੱਛੜ ਦੇ ਦਿੱਤਾ। ਸਾਰਾ ਹੱਕ ਬੱਚੇ ਦਾ ਬੇਬੇ ਨਾਨਕੀ ਜੀ ਨੂੰ ਦੇ ਦਿੱਤਾ ਕਿ ਪਾਲਣਾ ਪੋਸ਼ਣ ਸਾਰਾ ਬੇਬੇ ਨਾਨਕੀ ਜੀ ਨੇ ਹੀ ਕਰਨਾ ਹੈ। ਬੇਬੇ ਨਾਨਕੀ ਉਸ ਨਿਰੰਕਾਰ, ਉਸ ਵਾਹਿਗੁਰੂ ਦੀ ਬੜੀ ਰਿਣੀ ਹੋਈ। ਇਸ ਤਰ੍ਹਾਂ ਬੜੀ ਖੁਸ਼ ਹੋਈ, ਅਸਤ ਅਸਤ ਕਰ ਰਹੀ ਸੀ। ਉਹਨੇ ਕਿਹਾ, ਹੇ ਨਿਰੰਕਾਰ, ਤੂੰ ਧੰਨ ਹੈ, ਧੰਨ ਤੇਰੀ ਲੀਲਾ ਹੈ, ਧੰਨ ਤੇਰੀ ਲੀਲਾ ਹੈ, ਤੂੰ ਨਿਮਾਣਿਆਂ ਨੂੰ ਮਾਣ ਬਖਸ਼ਦਾ ਹੈ। ਔਰ ਇਹ ਮੇਰੀ ਦੇਹ ਵੀ ਧੰਨ ਹੈ, ਜਿਹਨੂੰ ਦੁਨੀਆ ਦੇ ਮਾਲਕ ਦੀ ਜਨਨੀ ਬਣਾ ਕੇ ਇਹ ਸੇਵਾ ਦਾ ਅਵਸਰ ਦਿੱਤਾ ਹੈ। ਮੈਂ ਸਦਕੇ ਜਾਵਾਂ ਉਸ ਘੜੀ ਤੋਂ, ਸੌ ਸੌ ਵਾਰੀ ਘੋਲ ਘਮਾਈ ਕਰਾਂ, ਉਸ ਤੋਂ ਸਦਕੇ ਜਾਂਦੀ ਹਾਂ। ਪਹਿਲੀ ਉਦਾਸੀ ਜਾਣ ਲੱਗਿਆਂ ਸ਼੍ਰੀ ਚੰਦ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਬੇਬੇ ਨਾਨਕੀ ਜੀ ਦੀ ਗੋਦ ਵਿੱਚ ਦੇ ਦਿੱਤਾ। ਔਰ ਲਕਸ਼ਮੀ ਦਾਸ ਜੀ ਜ਼ਿਆਦਾਤਰ ਆਪਣੀ ਮਾਤਾ ਨਾਲ ਪੰਖੋਵਾਲ ਆਪਣੀ ਮਾਂ ਨਾਲ ਨਾਨਕੇ ਹੀ ਰਹੇ, ਨਾਨਕੇ ਹੀ ਰਹੇ।